ਅੱਜ ਤਾਂ ਇਹ ਮੀਂਹ ਨਾਲ ਪਾਣੀ ਭਰਿਆ ਗਾ, ਪਰ ਇੱਥੇ ਕੋਈ ਨਹਿਰ ਨਹੀਂ ਆਉਂਦੀ ਸੰਗਰੂਰ 'ਚ ਟੁੱਟ ਕੇ ਜਾਂ ਕੋਈ ਕਹੀਏ ਚੋਆ ਨਾਲਾ ਟੁੱਟ ਕੇ ਆਉਂਦਾ। ਇਹ ਸਿਰਫ ਔਰ ਸਿਰਫ ਬਰਸਾਤੀ ਪਾਣੀ ਆ। ਇਹਦਾ ਵੀ ਨਹੀਂ ਹੱਲ ਕਰ ਸਕੇ। ਲੋਕਾਂ ਨੂੰ ਜੇ ਦੇਖਿਆ ਜਾਵੇ, ਪੰਜਾਬ ਨੂੰ ਦੇਖਿਆ ਜਾਵੇ, ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕੀਤੀ ਸੀ, ਇਹ ਤਾਂ ਗੰਦਲਾ ਪੰਜਾਬ ਬਣਾ ਦਿੱਤਾ।
ਹੁਣ ਲਾਇਬ੍ਰੇਰੀ ਜਿਹੜੀ ਓਵਰਫਲੋ ਹੋ ਚੁੱਕੀ ਆ, ਇਸ ਕਰਕੇ ਹੁਣ ਪਾਣੀ ਜਿਹੜਾ ਹੈ ਬੈਕ ਮਾਰ ਰਿਹਾ, ਜਿਸ ਦਾ ਨਤੀਜਾ ਤੁਸੀਂ ਦੇਖ ਰਹੇ ਹੋ, ਕੋਈ ਘਰ ਇਹੋ ਜਿਹਾ ਨਹੀਂ ਜਿਸ ਘਰ ਦੇ ਅੰਦਰ ਬੈੱਡਰੂਮ ਤੱਕ ਜਿਹੜਾ ਹੈ ਪਾਣੀ ਨਾ ਹੋਵੇ।
ਸਰ ਜੀ, ਇਸ ਤਰ੍ਹਾਂ ਦਾ ਜਿਹੜਾ ਗੰਦਾ ਪਾਣੀ ਹੈ, ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਹੈ, ਫਲਸ਼ਾਂ ਦਾ ਗੰਦਾ ਪਾਣੀ ਵਿੱਚ ਆ ਰਿਹਾ ਬੱਚਿਆਂ ਦੇ।
ਅੱਜ ਤਾਂ ਇਹ ਹਾਲ ਸੀ ਕਿ ਸਾਡੀ ਫਲੱਸ਼ਾਂ ਦੇ ਵਿੱਚ ਜਿਹੜਾ ਹੈ ਗੰਦ ਜਿਹੜਾ ਉਹ ਵੀ ਬਾਹਰ ਆ ਰਿਹਾ ਸੀ।
ਇਹ ਬਾਰਿਸ਼ ਲਗਾਤਾਰ ਪੈ ਰਹੀ ਹੈ, ਜੇ ਹੋਰ ਬਾਰਿਸ਼ ਹੋਊਗੀ ਤਾਂ ਲੱਗਦਾ ਨਹੀਂ ਕਿ ਬੈੱਡਾਂ ਦੇ ਉੱਪਰ ਵੀ ਪਾਣੀ ਹੋਊਗਾ?
ਨੈਚੁਰਲੀ ਅੱਜ ਜੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਤਾਂ ਬੈੱਡਾਂ ਦੇ ਉੱਪਰ ਵੀ ਹੋ ਸਕਦਾ, ਕਿਉਂਕਿ ਜਦੋਂ ਤੱਕ ਨਿਕਾਸੀ ਨਹੀਂ ਹੈਗੀ, 2 ਤੋਂ 3 ਘੰਟੇ ਹੋ ਗਏ ਬਾਰਿਸ਼ ਖਤਮ ਹੋਈ ਨੂੰ, ਲੇਕਿਨ ਪਾਣੀ ਉਵੇਂ ਦਾ ਉਵੇਂ ਹੀ ਹੈ। ਇਹ ਪ੍ਰਸ਼ਾਸਨ ਦੀ ਨਲਾਇਕੀ ਹੈ।
Jan Hetaishi, TRP नहीं भरोसा आपका।
ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਜੋ ਵਾਅਦੇ ਕਰੇ ਸੀਗੇ, ਖਾਸ ਕਰਕੇ ਸੰਗਰੂਰ ਸ਼ਹਿਰ ਦਾ ਜੋ ਸੀਵਰੇਜ ਹੈ ਉਸ ਦੇ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਣਾ ਸ਼ਹਿਰ ਹੈ, ਆਪਣਾ ਜ਼ਿਲ੍ਹਾ ਹੈ, ਤੇ ਅਸੀਂ ਅੱਜ ਸੰਗਰੂਰ ਦੀ ਜੇਪੀ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸਕੂਟਰ, ਗੱਡੀਆਂ ਇੱਥੇ ਬਿਲਕੁਲ ਡੁੱਬ ਚੁੱਕੀਆਂ ਹਨ ਤੇ ਸਾਹਮਣੇ ਜੋ ਸਕੂਟਰੀ ਖੜੀ ਹੈ ਉਹ ਤਾਂ ਬਿਲਕੁਲ ਬੰਦ ਹੀ ਹੋ ਚੁੱਕੀ ਸੀ, ਉਹਦੇ ਇੰਜਨ ਦੇ ਵਿੱਚ ਪਾਣੀ ਪੈ ਗਿਆ ਸੀ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਹੈ ਤੇ ਇਹ ਜੋ ਸੀਵਰੇਜ ਦਾ ਗੰਦਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿ ਮਹੱਲਾ ਨਿਵਾਸੀ ਜੋ ਹੈ ਉਹ ਕਿਸ ਤਰ੍ਹਾਂ ਆਪਣੀਆਂ ਆਪਣੀਆਂ ਜੋ ਪੈਂਟਾਂ ਜਾਂ ਲੋਅਰਾਂ ਨੇ ਉਸ ਨੂੰ ਤਾਹਾਂ ਚੱਕ ਕੇ ਜਾ ਰਹੇ ਹਨ, ਕਿਉਂਕਿ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਕਾਰਨ ਜੋ ਇਸ ਪਾਣੀ ਦਾ ਲੈਵਲ ਹੈ ਲਗਾਤਾਰ ਵੱਧਦਾ ਜਾ ਰਿਹਾ। ਸਾਡੇ ਨਾਲ ਇਸ ਸੰਬੰਧ ਦੇ ਵਿੱਚ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਹੈ ਆਪਣਾ?
ਧਰਮਿੰਦਰ ਸਿੰਘ ਦੁਲਟ, ਜ਼ਿਲ੍ਹਾ ਪ੍ਰਧਾਨ ਬੀਜੇਪੀ ਸੰਗਰੂਰ।
ਸਰ, ਕੀ ਕਹਿਣਾ ਚਾਹੋਗੇ? ਕਾਫੀ ਮਹਿੰਗਾ ਏਰੀਆ ਹੈਗਾ, ਲੇਕਿਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ।
ਸਭ ਤੋਂ ਪਹਿਲੀ ਜਿਹੜੀ ਇੰਪਰੂਵਮੈਂਟ ਟਰਸਟ ਵੱਲੋਂ ਕੱਟੀ ਗਈ ਕਲੋਨੀ, ਉਹ ਜੇਪੀ ਨਗਰ ਆ ਸੰਗਰੂਰ ਦੇ ਵਿੱਚ। ਜੇ ਦੇਖਿਆ ਜਾਵੇ ਇੱਥੇ ਇਹ ਬੁਰਾ ਹਾਲ ਹੈਗਾ, ਤਾਂ ਪਿਛਲੀ ਸਰਕਾਰ ਵੇਲੇ ਜਿਹੜਾ ਵਿਕਾਸ ਪੁਰਸ਼ ਦੇ ਨਾਂ ਨਾਲ ਲੋਕ ਕਹਿੰਦੇ ਰਹਿੰਦੇ ਨੇ ਜੀ ਸਭ ਤੋਂ ਵੱਡਾ ਵਿਕਾਸ ਕਰਿਆ ਵੀ ਵਿਕਾਸ ਪੁਰਸ਼ ਆ ਵਿਜੇਂਦਰ ਸਿੰਗਲਾ। ਮੈਂ ਤਾਂ ਕਹੂੰਗਾ ਵੀ ਜਿਹੜਾ ਇਹ ਦੇਖਣ ਆ ਕੇ ਉਹਦੇ ਜਿਹੜੇ ਬੰਦੇ ਜਿਹੜੇ ਬੋਰਡ ਲਾਉਂਦੇ ਨੇ, ਚਰਚਾ ਕਰਦੇ ਨੇ ਵੀ ਜੇਪੀ ਨਗਰ ਦੇ ਵਿੱਚ ਤੇ ਸੰਗਰੂਰ ਸਮੁੱਚੇ ਸ਼ਹਿਰ ਦੇ ਵਿੱਚ ਦੇਖਣ ਅੱਜ ਵੀ ਸਭ ਤੋਂ ਵੱਡਾ ਜਿਹੜਾ ਵਿਨਾਸ਼ ਦਾ ਕਾਰਨ ਆ ਤਾਂ ਉਹਦੇ ਕਰਕੇ ਆ, ਕਿਉਂਕਿ ਉਹਨੇ ਆਪਦੀ ਸਰਕਾਰ ਦੇ ਹੁੰਦੇ, ਕੈਬਨਿਟ ਮੰਤਰੀ ਹੁੰਦੇ ਹੋਏ ਜੋ ਉੱਥੇ ਸੀਵਰ ਦੇ ਕੰਮ ਕੀਤੇ, ਪਾਈਪਾਂ ਛੋਟੀਆਂ ਪਾਈਆਂ, ਜੋ ਡਿਵੈਲਪਮੈਂਟ ਸਹੀ ਕਰਨੀ ਸੀ ਉਹ ਨਹੀਂ ਕੀਤੀ ਤੇ ਸਾਰਾ ਉਹਦਾ ਨਤੀਜਾ ਅੱਜ ਸੰਗਰੂਰ ਨਿਵਾਸੀ ਤੇ ਜੇਪੀ ਨਗਰ ਦੇ ਲੋਕ ਵੀ ਭੁਗਤ ਰਹੇ ਨੇ। ਨਾਲ ਹੀ ਜਿਹੜੀ ਰਣਬੀਰ ਕਾਲਜ ਵਾਲੀ ਰੋਡ ਆ, ਉਹਦੇ ਉੱਤੇ ਡਿਵਾਈਡਰ ਜਿਹੜਾ ਪਾਇਆ, ਮੇਨ ਕਾਰਨ ਜੇਪੀ ਕਲੋਨੀ ਦਾ ਪਾਣੀ ਰੁਕਣ ਦਾ ਉਹ ਬਣਿਆ। ਉਦੋਂ ਬਾਅਦ ਇੱਕ ਜਿਹੜਾ ਨਾਲਾ ਸੀਗਾ ਉਹ ਬੰਦ ਕਰਕੇ ਉੱਥੇ ਪਾਈਪਾਂ ਛੋਟੀਆਂ ਪਾਈਆਂ ਹੋਈਆਂ ਨੇ। ਇਸ ਕਰਕੇ ਇਹ ਅੱਜ ਜਿਹੜੇ ਮੁਹੱਲਾ ਨਿਵਾਸੀ ਇੱਥੇ ਲੋਕ ਪਰੇਸ਼ਾਨ ਹੁੰਦੇ ਨੇ, ਘਰੇ ਰੋਟੀ ਬਣਾਉਣ ਨੂੰ ਵੀ ਜਗ੍ਹਾ ਨਹੀਂ, ਰਸੋਈ ਤੱਕ ਪਾਣੀ ਪਹੁੰਚ ਚੁੱਕਿਆ ਗਾ। ਜੇ ਦੇਖਿਆ ਜਾਵੇ ਬੱਚੇ ਵੀ ਬਿਮਾਰ ਹੋਣ ਦਾ ਖਤਰਾ ਹੋਇਆ ਪਿਆ। ਅੱਜ ਤਾਂ ਇਹ ਮੀਂਹ ਨਾਲ ਪਾਣੀ ਭਰਿਆ ਗਾ, ਪਰ ਇੱਥੇ ਕੋਈ ਨਹਿਰ ਨਹੀਂ ਆਉਂਦੀ ਸੰਗਰੂਰ 'ਚ ਟੁੱਟ ਕੇ ਜਾਂ ਕੋਈ ਕਹੀਏ ਚੋਆ ਨਾਲਾ ਟੁੱਟ ਕੇ ਆਉਂਦਾ। ਇਹ ਸਿਰਫ ਔਰ ਸਿਰਫ ਬਰਸਾਤੀ ਪਾਣੀ ਆ। ਇਹਦਾ ਵੀ ਨਹੀਂ ਹੱਲ ਕਰ ਸਕੇ। ਇਹ ਤਾਂ ਇਹਨਾਂ ਨੂੰ ਬੜੀ ਬੇਸ਼ਰਮੀ ਆਉਣੀ ਚਾਹੀਦੀ ਹੈਗੀ। ਤੇ ਹੁਣ ਵਾਲੀ ਸਰਕਾਰ ਦੀ ਗੱਲ ਕਰੀਏ, ਹੋਰੇ ਰੋਣੇ ਪਿੱਟਣੇ ਰਹਿੰਦੇ ਨੇ ਕਿ ਸਾਰਾ ਦਿਨ। ਹੁਣ ਦੇਖਿਆ ਜਾਵੇ ਭਗਵੰਤ ਮਾਨ ਉੱਥੇ ਜਿਹੜਾ ਜਿੱਧਰ ਫਲੱਡ ਆਇਆ ਵੱਡਾ ਮਾਝੇ 'ਚ, ਉੱਥੇ ਜਾ ਕੇ ਇੱਕ ਬੜਾ ਵੱਡਾ ਨਾਟਕ ਕਰਕੇ ਆਇਆ। ਭਗਵੰਤ ਮਾਨ ਦੀ ਬੇਟੀ ਨੇ ਖੁਦ ਕਿਹਾ, ਉਹਦੀ ਵੀਡੀਓ ਆਈ ਸੀ ਪਿੱਛੇ ਉਦੋਂ, ਉਹ ਕਹਿੰਦੀ ਬੜੇ ਡਰਾਮੇਬਾਜ਼ ਬੰਦਾ ਇਹ, ਜਦੋਂ ਜਾਊਗਾ ਜੱਫੀਆਂ ਪਾਊਗਾ, ਰੋਊਗਾ, ਪਰ ਇੱਥੇ ਤਾਂ ਜਿਹੜੀ ਰੋਣ ਵਾਲੀ ਨੂੰ ਵੀ ਜੱਫੀ ਪਾ ਰਿਹਾ, ਉਹ ਵੀ ਆਪਦੀ ਇਹ ਪਲਾਨ ਕੀਤਾ ਹੋਇਆ ਸੀ ਇਹਨਾਂ ਨੇ। ਆਪਦੀ ਇਹ ਕੋਈ ਵਰਕਰ ਜਿਹੜੀ ਸ਼ਹਿਰ ਦੇ ਵਿੱਚ ਕਰੋੜਾਂ ਦੀ ਕੋਠੀ ਦੇ ਵਿੱਚ ਰਹਿੰਦੀ ਆ, ਉਹ ਫੋਟੋਆਂ ਵੀ ਵਾਇਰਲ ਹੋ ਗਈਆਂ, ਮੀਡੀਆ ਦੇ ਵਿੱਚ ਆ ਚੁੱਕੀਆਂ ਨੇ। ਉਹਨਾਂ ਨੂੰ ਜੱਫੀ ਪਾ ਕੇ ਲੋਕਾਂ ਨੂੰ ਫੇਰ ਗੁੰਮਰਾਹ ਕਰਨਾ ਚਾਹੁੰਦਾ ਹੈਗਾ। ਤੇ ਮੈਂ ਤਾਂ ਇਹੀ ਕਹਿਣਾਗਾ, ਇਹ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀਗੀ, ਪਰ ਇਹਨਾਂ ਨੇ ਬਦਲਾਅ ਕੋਈ ਨਹੀਂ ਕੀਤਾ। ਇਹਨਾਂ ਨੇ ਪੰਜਾਬ ਨੂੰ ਸਮਾਂ ਤੇ ਡੁਬੋ ਦਿੱਤਾ, ਜਿਹਦਾ ਅੱਜ ਆਪਾਂ ਰਿਜ਼ਲਟ ਦੇਖ ਰਹੇ ਹਾਂ। ਜੇਪੀ ਕਲੋਨੀ ਦੇ ਅੰਦਰ ਖੜੇ ਦੇਖੋ ਪਾਣੀ ਕਿਵੇਂ ਘਰਾਂ ਦੇ ਅੰਦਰ ਵੜ ਰਿਹਾ ਹੈਗਾ। ਸਿਰਫ ਔਰ ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ, ਲੋਕਾਂ ਦਾ ਕੋਈ ਵੀ ਇਹ ਕੰਮ ਨਹੀਂ ਕਰ ਸਕਦੇ। ਇਹਨਾਂ ਨੇ ਲੋਕਾਂ ਨੂੰ ਜੇ ਦੇਖਿਆ ਜਾਵੇ, ਪੰਜਾਬ ਨੂੰ ਦੇਖਿਆ ਜਾਵੇ, ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕੀਤੀ ਸੀ, ਇਹ ਤਾਂ ਗੰਦਲਾ ਪੰਜਾਬ ਬਣਾ ਦਿੱਤਾ। ਅੱਜ ਆਪਣੇ ਸਾਹਮਣੇ ਆ, ਤੁਹਾਡੇ ਸਾਰਿਆਂ ਦੇ ਮੁਹੱਲਾ ਨਿਵਾਸੀ ਵੀ ਦੇਖ ਰਹੇ ਨੇ। ਇਸ ਕਰਕੇ 27 ਚ ਲੋਕ, ਇਹੀ ਲੋਕ ਇਹਨਾਂ ਨੂੰ ਦੱਸਣਗੇ ਵੀ 27 ਦੇ ਅੰਦਰ ਇਹਨਾਂ ਨੇ ਜਿਹੜੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਲਿਆਂਦੀ ਸੀ, ਇਹਨਾਂ ਦੀਆਂ ਜਿਹੜੀਆਂ ਪੇਟੀਆਂ ਨੇ ਖਾਲੀ ਜਾਣਗੀਆਂ।
ਹੋਰ ਵੀ ਮੁਹੱਲਾ ਨਿਵਾਸੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਸਟਰ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਪਾਣੀ ਘਰਾਂ ਵਿੱਚ ਵੜ ਰਿਹਾ?
ਇੱਧਰ ਪਾਣੀ ਕੋਈ ਘਰ ਇਹੋ ਜਿਹਾ ਨਹੀਂ ਹੈ ਜਿਹਦੇ 'ਚ 3 ਤੋਂ 4 ਇੰਚ 5 ਇੰਚ ਤੱਕ ਪਾਣੀ ਨਾ ਹੋਵੇ।
ਹਾਂਜੀ।
ਔਰ ਇਹ ਪਹਿਲੀ ਵਾਰੀ ਦੇਖਿਆ ਕਿ ਇੰਨਾ ਜ਼ਿਆਦਾ ਪਾਣੀ ਜਿਹੜਾ ਹੈ ਇਸ ਬਰਸਾਤ ਦੇ ਉੱਤੇ ਜਿਹੜਾ ਹੈ ਉਹ ਆਇਆ ਹੈ। ਤੇ ਇਹ ਜਿਹੜੀ ਕਿ ਸ਼ਹਿਰ ਦੀ ਸਭ ਤੋਂ ਪਹਿਲੀ ਇੰਪਰੂਵਮੈਂਟ ਟਰਸਟ ਦੀ ਪੌਸ਼ ਕਲੋਨੀ ਮੰਨੀ ਜਾਂਦੀ ਸੀ, ਵਾਕਈ ਪੌਸ਼ ਵੀ ਸੀ। ਔਰ ਜਦੋਂ ਦੀਆਂ ਆਹ ਡਿਵਾਈਡਰ ਬਣਿਆ ਜਾਂ ਸੜਕਾਂ ਉੱਚੀਆਂ ਹੋਈਆਂ ਨੇ, ਇਹ ਮੇਨ ਤਾਂ ਡਿਵਾਈਡਰ ਕਰਕੇ ਹੀ ਜ਼ਿਆਦਾ ਪਾਣੀ ਇੱਥੇ ਆਇਆ।
ਨੂੰ ਫੜਾਉਣਾ। ਹਾਂ ਹਾਂ, ਇਹ ਪਰਾਂ ਕਰ ਦੋ, ਹੱਥ ਨਾਲ, ਹੱਥ ਨਾਲ। ਨਾ ਨਾ ਨਾ, ਇਹ ਤਾਂ ਡਰਦੀ।
ਕਿਉਂਕਿ ਪਹਿਲਾਂ ਮੈਂ ਜਦੋਂ ਇੱਥੇ ਤਕਰੀਬਨ 12 ਸਾਲ ਪ੍ਰਧਾਨ ਰਿਹਾ ਮੈਂ ਇਸ ਕਲੋਨੀ ਦਾ, ਤੇ ਅੱਜ ਗੇਟ ਵੀ ਮੇਰੇ ਲਵਾਏ ਹੋਏ ਨੇ।
ਚਲੋ ਬਾਬੇ,
ਅਸੀਂ ਇੱਕ ਆਪਣਾ ਟੈਂਕ ਬਣਾਇਆ ਸੀ ਜਿਹਦੇ ਵਿੱਚ ਸੀਵਰ ਦਾ ਤੇ ਬਰਸਾਤੀ ਪਾਣੀ ਉਹਦੇ ਜਾਂਦਾ ਸੀ, ਔਰ ਉੱਥੇ ਅਸੀਂ ਮੋਟਰ ਲਾ ਕੇ ਪਾਣੀ ਜਿਹੜਾ ਉਹ ਲਾਇਬ੍ਰੇਰੀ ਦੇ ਨਾਲ ਜਿਹੜਾ ਨਾਲਾ ਬਣਿਆ ਹੋਇਆ ਸੀ ਉਹਦੇ ਵਿੱਚੋਂ ਪਾਣੀ ਜਾਂਦਾ ਸੀ। ਕਦੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਸੀ। ਜਦੋਂ ਦਾ ਉੱਥੇ ਪਾਈਪ ਆਇਆ ਨਾਲਾ ਬੰਦ ਕਰਕੇ, ਸਾਡੀ ਕਲੋਨੀ ਦਾ ਪਾਣੀ ਕੱਢਣ ਵਾਸਤੇ ਜਿਹੜਾ ਪਾਈਪ ਗਿਆ ਉੱਥੇ, ਉਹਨੂੰ ਨਾਲ ਅੱਜ ਤੱਕ ਨਹੀਂ ਜੋੜਿਆ। ਉਹ ਵੀ ਪਿਛਲੀ ਬਰਸਾਤ ਦੇ ਉੱਤੇ ਜਦੋਂ ਪਤਾ ਲੱਗਿਆ ਕਿ ਪਾਣੀ ਇੰਨਾ ਖੜ੍ਹ ਗਿਆ, ਪ੍ਰਧਾਨ ਜੀ ਆਏ ਉੱਥੇ, ਮੈਨੂੰ ਵੀ ਬੁਲਾ ਲਿਆ, ਸਾਡੀ ਕਲੋਨੀ ਦੇ ਹੋਰ ਬੰਦੇ ਵੀ ਸੀ ਕਾਫੀ ਉੱਥੇ। ਫਿਰ ਉਹਨਾਂ JCB machine ਮੰਗਾ ਕੇ ਉੱਥੇ ਸੜਕ ਨੂੰ ਤੋੜਿਆ, ਪਾਣੀ ਦਾ ਨਿਕਾਸ ਜਿਹੜਾ ਉਹ ਪਾਈਪ ਤੋਂ ਜਿਹੜਾ ਹੈ, ਪਾਈਪ ਦਾ ਅਜੇ ਤੱਕ ਵੀ ਜੁੜਿਆ ਹੋਇਆ, ਪਰ ਉਹ ਪਾਣੀ ਜਿਹੜਾ ਲਾਇਬ੍ਰੇਰੀ ਦੇ ਵਿੱਚ ਜਾਂਦਾ ਹੈ।
ਯਾਨੀ ਫੋਨ ਉਹਨਾਂ ਡਿੱਗੀ 'ਚ ਰੱਖ ਲਓ ਬਾਹਰ।
ਹੁਣ ਲਾਇਬ੍ਰੇਰੀ ਵੀ ਜਿਹੜੀ ਓਵਰਫਲੋ ਹੋ ਚੁੱਕੀ ਆ, ਇਸ ਕਰਕੇ ਹੁਣ ਪਾਣੀ ਜਿਹੜਾ ਹੈ ਬੈਕ ਮਾਰ ਰਿਹਾ, ਜਿਸ ਦਾ ਨਤੀਜਾ ਤੁਸੀਂ ਦੇਖ ਰਹੇ ਹੋ, ਕੋਈ ਘਰ ਇਹੋ ਜਿਹਾ ਨਹੀਂ ਜਿਸ ਘਰ ਦੇ ਅੰਦਰ ਬੈੱਡਰੂਮ ਤੱਕ ਜਿਹੜਾ ਹੈ ਪਾਣੀ ਨਾ ਹੋਵੇ।
ਉੱਥੇ ਗਿੱਲੇ ਪੈਰ ਲੱਗੇ ਆ। ਵਿਚਾਰਿਆਂ ਨੇ ਫੱਟਾ ਜਿਹਾ ਲਾਇਆ ਹੁੰਦਾ, ਵੀ ਘਰ ਦੇ ਨਹੀਂ ਵਾਧਾ ਲਾਇਆ।
ਤੁਹਾਡੇ ਐਮਸੀ ਕੋਲੇ ਤੁਸੀਂ ਇਸ ਦੀ ਗੱਲ ਕੀਤੀ, ਕਿਉਂਕਿ ਤੁਹਾਡੇ ਐਮਸੀ ਦਾ ਤੁਹਾਡਾ ਇਸ ਵਾਰ ਨਗਰ ਕੌਂਸਲ ਦਾ ਪ੍ਰਧਾਨ ਵੀ ਹੈ।
ਸਾਡੀ ਕਲੋਨੀ ਦੇ ਐਮਸੀ ਵੀ ਤੇ ਪ੍ਰਧਾਨ ਵੀ ਭੁਪਿੰਦਰ ਸਿੰਘ ਨੇ, ਆਮ ਆਦਮੀ ਪਾਰਟੀ ਦੇ।
ਅੱਛਾ, ਇਹ ਆਪਣੇ
ਭਾਵੇਂ ਉਹ ਸਾਡੇ ਕੋਲ ਤਿੰਨ ਚਾਰ ਵਾਰੀ ਆਇਆ ਜਾਂ ਹੁਣ ਵੀ ਮੇਰੇ 10 ਮਿੰਟ ਪਹਿਲਾਂ ਗੱਲ ਹੋਈ ਆ, ਕਹਿੰਦਾ ਮੈਂ ਉੱਥੇ ਖੜਾ ਕੈਂਚੀਆਂ ਦੇ ਉੱਤੇ, ਜਿਹੜਾ ਹੈ ਮਹਿਲਾ ਰੋਡ ਦੇ ਉੱਤੇ, ਉੱਥੇ ਅਸੀਂ ਕੰਮ ਕਰ ਰਹੇ ਖੜ੍ਹੇ ਹਾਂ। ਕਹਿੰਦਾ ਮੈਂ ਤੁਹਾਡੇ ਕੋਲ ਚੱਕਰ ਹੀ ਮਾਰ ਕੇ ਜਾਊਂਗਾ। ਕਹਿੰਦਾ ਵੱਧ ਤੋਂ ਵੱਧ ਜਿਹੜਾ ਕੋਸ਼ਿਸ਼ ਕਰ ਰਿਹਾ, ਕਹਿੰਦਾ ਹੁਣ ਥੋੜ੍ਹਾ ਜਿਹਾ ਉਤਰਨ ਲੱਗ ਗਿਆ ਹੈ। ਇਸ ਤੋਂ ਪਹਿਲਾਂ ਮੈਂ ਦੇਖਿਆ ਸੀ ਕਿ ਸਾਡੀਆਂ ਫਲੱਸ਼ ਦੀਆਂ ਸੀਟਾਂ ਦੇ ਵਿੱਚ ਵੀ ਪਾਣੀ ਜਿਹੜਾ ਬਾਹਰੋਂ ਆਉਣ ਲੱਗ ਗਿਆ ਸੀ, ਬੈਕ ਮਾਰਨ ਲੱਗ ਗਿਆ ਸੀ। ਹੁਣ ਜਿਹੜਾ ਫਲੱਸ਼ ਦੀਆਂ ਸੀਟਾਂ ਦੇ ਵਿੱਚ ਤਾਂ ਪਾਣੀ ਉਤਰਿਆ ਔਰ ਥੋੜ੍ਹਾ ਜਿਹਾ ਉਤਰਨਾ ਸ਼ੁਰੂ ਵੀ ਹੋਇਆ, ਪਰ ਜੋ ਉਹਨਾਂ ਨੇ ਵਾਅਦੇ ਕੀਤੇ ਨੇ ਅਜੇ ਤੱਕ ਜਿਹੜਾ ਮੈਂ ਬੋਰ ਕਰਨ ਵਾਸਤੇ ਕਿਹਾ ਸੀ, ਕਹਿੰਦਾ ਮੈਂ ਬੋਰ ਜਿਹੜਾ ਛੇਤੀ ਉਹ ਕਰਾ ਦੂੰਗਾ।
ਆਹ ਤਾਂ ਬਾਹਲਾ ਬੁਰਾ ਹਾਲ ਹੈ ਇਹਦਾ ਤਾਂ ਜਮੀ ਨੀਵਾਂ।
ਔਰ ਨਾਲ ਹੀ ਉਹਨਾਂ ਨੇ ਕਿਹਾ ਸੀ ਇੱਕ ਪੱਕੀ ਮੋਟਰ ਜਿਹੜੀ ਆ ਤੁਹਾਡੇ ਟੈਂਕ ਦੇ ਉੱਤੇ ਲਵਾ ਦਾਂਗੇ ਜਿਹੜੀ ਕਿ ਪਾਣੀ ਖਿੱਚਦੀ ਰਹੇ, ਪਰ ਅੱਜ ਤੱਕ ਉਹ ਮੋਟਰ ਵੀ ਜਿਹੜੀ ਆ ਨਹੀਂ ਲੱਗੀ ਹੈ।
ਆਹ ਤਾਂ ਜਮੀ ਭਰ ਗਿਆ ਇਹਨਾਂ ਦਾ ਨੀਵਾਂ ਵਾਲਾ।
ਸਰ ਜੀ, ਇਸ ਤਰ੍ਹਾਂ ਦਾ ਜਿਹੜਾ ਗੰਦਾ ਪਾਣੀ ਹੈ, ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਹੈ, ਫਲਸ਼ਾਂ ਦਾ ਗੰਦਾ ਪਾਣੀ ਵਿੱਚ ਆ ਰਿਹਾ ਲੱਗੇ ਉਸਦੇ।
ਅੱਜ ਤਾਂ ਇਹ ਹਾਲ ਸੀ ਕਿ ਸਾਡੀ ਫਲੱਸ਼ਾਂ ਦੇ ਵਿੱਚੋਂ ਜਿਹੜਾ ਹੈ ਗੰਦ ਜਿਹੜਾ ਉਹ ਵੀ ਬਾਹਰ ਆ ਰਿਹਾ ਸੀ, ਸੀਵਰੇਜ ਦਾ ਪਾਣੀ ਜਿਹੜਾ ਸਾਰਾ ਬਾਹਰ ਆ ਰਿਹਾ ਸੀ, ਚਾਹੇ ਕਿਸੇ ਦੀ ਕਿਚਨ ਹੈ, ਚਾਹੇ ਕਿਸੇ ਦਾ ਵਾਸ਼ਰੂਮ ਹੈ, ਚਾਹੇ ਕਿਸੇ ਦਾ ਡਰਾਇੰਗ ਰੂਮ ਹੈ। ਇਹਦੇ ਨਾਲ ਜਿਹੜਾ ਹੈ ਮੱਛਰ ਪੈਦਾ ਹੋਣਗੇ, ਬਿਮਾਰੀਆਂ ਜਿਹੜੀਆਂ ਨੇ ਕਈ ਕਿਸਮ ਦੀਆਂ ਜਿਹੜੀਆਂ ਪੈਦਾ ਹੋ ਸਕਦੀਆਂ ਨੇ, ਜਿਹੜਾ ਕਿ ਕਾਫੀ ਘਾਤਕ ਹੋ ਸਕਦੀਆਂ ਨੇ।
ਸਰ, ਕੀ ਕਹਿਣਾ ਚਾਹੋਗੇ?
ਮੈਂ ਵਿਕਾਸ ਸ਼ਰਮਾ, ਸਕੱਤਰ ਜੇਪੀ ਨਗਰ ਵੈਲਫੇਅਰ ਸੁਸਾਇਟੀ। ਸਾਡੇ ਹਾਲ ਤੁਸੀਂ ਦੇਖ ਰਹੇ ਹੋ ਹੁਣ ਜੇਪੀ ਨਗਰ ਦਾ। ਪ੍ਰਧਾਨ ਜੀ ਖੜ੍ਹੇ ਨੇ, 15 ਸਾਲ ਇਹਨਾਂ ਨੇ ਸੇਵਾ ਕੀਤੀ ਹੈ, ਇਹਨਾਂ ਨੇ 5 ਸਾਲ ਸੇਵਾ ਕੀਤੀ ਹੈ ਜੇਪੀ ਨਗਰ ਦੀ, ਲੇਕਿਨ ਇਹੋ ਜਿਹਾ ਹਾਲ ਕਦੀ ਵੀ ਨਹੀਂ ਹੋਇਆ ਸੀਗਾ ਜਿਹੋ ਜਿਹਾ ਹਾਲ ਹੁਣ ਹੋਇਆ। ਮੌਜੂਦਾ ਪ੍ਰਧਾਨ ਸੰਦੀਪ ਦਾਨੀਆ ਜੀ, ਉਹਨਾਂ ਦੀ ਬੇਟੀ ਬਿਮਾਰ ਹੈ, ਉਹ ਪਟਿਆਲੇ ਨੇ। ਤਾਂ ਅਸੀਂ ਇਸ ਦੇ ਬਾਰੇ ਪਹਿਲੇ ਹੀ ਪ੍ਰਸ਼ਾਸਨ ਨੂੰ ਸੁਚੇਤ ਵੀ ਕਰਾਇਆ ਸੀ ਔਰ ਲੈਟਰ ਪੈਡ 'ਤੇ ਲਿਖ ਕੇ ਬਕਾਇਦਾ ਦੇ ਕੇ ਵੀ ਆਏ ਸੀ ਮੈਡਮ ਭਰਾਜ ਨੂੰ ਵੀ ਇਹ ਜੇਪੀ ਨਗਰ ਦੀ ਸਮੱਸਿਆ ਦਾ ਹੱਲ ਕੋਈ ਨਾ ਕੋਈ ਕੀਤਾ ਜਾਵੇ। ਤਾਂ ਆਪਣੇ ਹੁਣ ਜਿਹੜੇ ਕਮੇਟੀ ਦੇ ਪ੍ਰਧਾਨ ਨੇ ਭੁਪਿੰਦਰ ਸਿੰਘ ਜੀ, ਇੱਥੋਂ ਦੇ ਐਮਸੀ ਵੀ ਨੇ, ਉਹ ਆ ਕੇ ਦੇਖ ਕੇ ਵੀ ਗਏ ਸੀਗੇ, ਲੇਕਿਨ ਇਹਦਾ ਕੋਈ ਹੱਲ ਹਜੇ ਤੱਕ ਹੋਇਆ ਨਹੀਂ। ਤਾਂ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਪੋਲੀਟੀਕਲ ਮੋਮੈਂਟਾਂ ਤੋਂ ਉੱਠ ਕੇ ਇਹਨੂੰ ਇੱਕ ਜ਼ਰੂਰੀ ਤੌਰ 'ਤੇ ਇਹ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਬਿਮਾਰੀਆਂ ਤੋਂ ਬਚਣ। ਔਰ ਲੋਕੀ ਜਿਹੜੇ ਨੇ ਘਰਾਂ ਦੇ ਵਿੱਚ ਪਾਣੀ ਚਲਾ ਗਿਆ, ਸਮਾਨ ਬਹੁਤ ਖਰਾਬ ਹੋ ਗਿਆ, ਇਸ ਦੇ ਨਾਲ ਅਸੀਂ ਬਹੁਤ ਪਰੇਸ਼ਾਨ ਹਾਂ।
ਵੀਰੇ, ਬਾਰਿਸ਼ ਲਗਾਤਾਰ ਪੈ ਰਹੀ ਹੈ, ਜੇ ਹੋਰ ਬਾਰਿਸ਼ ਹੋਊਗੀ ਤਾਂ ਲੱਗਦਾ ਨਹੀਂ ਕਿ ਬੈੱਡਾਂ ਦੇ ਉੱਪਰ ਵੀ ਪਾਣੀ ਹੋਊਗਾ?
ਨੈਚੁਰਲੀ ਜੀ, ਜੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਤਾਂ ਬੈੱਡਾਂ ਦੇ ਉੱਪਰ ਵੀ ਹੋ ਸਕਦਾ, ਕਿਉਂਕਿ ਜਦੋਂ ਤੱਕ ਨਿਕਾਸੀ ਨਹੀਂ ਹੈਗੀ, 2 ਤੋਂ 3 ਘੰਟੇ ਹੋ ਗਏ ਬਾਰਿਸ਼ ਖਤਮ ਹੋਏ ਨੂੰ, ਲੇਕਿਨ ਪਾਣੀ ਉਵੇਂ ਦਾ ਉਵੇਂ ਹੀ ਹੈ। ਇਹ ਪ੍ਰਸ਼ਾਸਨ ਦੀ ਨਲਾਇਕੀ ਹੈ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਇਹੀ ਧਿਆਨ 'ਚ ਦਿਵਾਉਣਾ ਚਾਹੁੰਦੇ ਹਾਂ ਵੀ ਸਾਡੀ ਬੇਨਤੀ ਹੈ ਵੀ ਇਹਦਾ ਹੱਲ ਕੋਈ ਨਾ ਕੋਈ ਕੀਤਾ ਜਾਵੇ ਤਾਂ ਕਿ ਜੇਪੀ ਨਿਵਾਸੀਆਂ ਨੂੰ ਇਸ ਪਾਣੀ ਤੋਂ ਨਿਜਾਤ ਮਿਲੇ।
ਮਹੱਲਾ ਨਿਵਾਸੀਆਂ ਨੇ ਮਦਦ ਦੀ ਕੋਈ ਗੁਹਾਰ ਲਗਾਈ ਹੈ, ਕਿਉਂਕਿ ਨਗਰ ਕੌਂਸਲ ਦੇ ਪ੍ਰਧਾਨ ਹਨ ਜੋ ਆਮ ਆਦਮੀ ਪਾਰਟੀ ਹਨ, ਇਹਨਾਂ ਦੇ ਮਹੱਲੇ ਦੇ ਐਮਸੀ ਵੀ ਹਨ, ਤੇ ਇਹਨਾਂ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਲੇਕਿਨ ਉਹਨਾਂ ਨੇ ਕਿਹਾ ਹੈ ਕਿ ਮੈਂ ਜਲਦੀ ਕਰਵਾ ਦੇਵਾਂਗਾ। ਲੇਕਿਨ ਮਾਸਟਰ ਜੀ ਨੇ ਦੱਸਿਆ ਹੈ ਕਿ ਕਾਫੀ ਵਾਰ ਉਹਨਾਂ ਦੇ ਧਿਆਨ 'ਚ ਲਿਆ ਦਿੱਤਾ ਹੈ, ਲੇਕਿਨ ਹਾਲੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਉਸੇ ਤਰ੍ਹਾਂ ਹੀ ਐਮਐਲਏ ਭਰਾਜ ਕੋਲੇ ਵੀ ਇਹ ਕਈ ਵਾਰ ਗੇੜੇ ਲਗਾ ਚੁੱਕੇ ਹਨ, ਤਾਂ ਲੈਟਰ ਪੈਡ ਤੇ ਵੀ ਲਿਖ ਕੇ ਦੇ ਕੇ ਆਏ ਹਨ, ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਜਿਹੜਾ ਹਾਲੇ ਬਾਰਿਸ਼ 3 ਘੰਟੇ ਹੋ ਗਏ ਬਾਰਿਸ਼ ਰੁਕੀ ਹੋਈ ਆ, ਜੇ ਲਗਾਤਾਰ ਹੀ ਬਾਰਿਸ਼ ਪੈਂਦੀ ਰਹੀ ਤਾਂ ਇਹਨਾਂ ਦੇ ਜੋ ਬੈੱਡਰੂਮ ਹਨ, ਬੈੱਡਾਂ ਦੇ ਉੱਪਰ ਤੱਕ ਵੀ ਪਾਣੀ ਪਹੁੰਚ ਜਾਵੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.